ਪਿੰਡ ਆਨੰਦਗੜ੍ਹ ਵਾਰਡ ਨੰਬਰ ਦੋ ਤੋਂ ਸਾਡੇ ਸਾਰੇ ਵਿਹੜੇ ਦੀ ਸੰਮਤੀ ਨਾਲ ਰਾਜੂ ਸਿੰਘ ਸਾਰਾ ਮੱਖਣ ਸਿੰਘ ਪੰਚਾਇਤ ਮੈਂਬਰ ਚੁਣਿਆ ਗਿਆ ਗਾ ਅੱਜ ਸਾਰੇ ਵਿਹੜੇ ਦੀ ਸਹਿਮਤੀ ਨਾਲ, ਤੇ ਸਾਰਾ ਵਿਹੜਾ ਸਹਿਮਤੀ ਦਾ ਉਹ ਪ੍ਰਗਟ ਕਰਦੇ ਹੋਏ ਹੱਥ ਖੜੇ ਕਰਕੇ ਇਹਨੂੰ ਉਹ ਕਰੋ।
ਚੰਗੇ ਕੰਮ ਹੋਣੇ ਚਾਹੀਦੇ ਆ ਜੀ।
ਓਕੇ ਜੀ, ਓਕੇ।
ਕੋਈ ਠੀਕ ਹੈ, ਸੰਮਤੀ ਨਾਲ।
ਸੰਮਤੀ ਨਾਲ।
ਇਹ ਤੋਂ ਬਾਅਦ ਕੋਈ ਹੋਰ ਫਾਰਮ ਨਹੀਂ।
ਇੱਕ ਇੱਕ ਹੋਰ ਮੈਂਬਰ ਮੈਂਬਰ ਇਹ ਤੋਂ ਇਲਾਵਾ ਜੇ ਕੋਈ ਹੋਰ ਫਾਰਮ ਭਰਦਾ
ਸਾਡਾ ਵੀ ਠਾ ਦਿਓ ਕੋਈ ਕਿ ਆਪ।
ਇਸ ਤੋਂ ਇਲਾਵਾ ਜੇ ਕੋਈ ਹੋਰ ਫਾਰਮ ਭਰਦਾ ਤਾਂ ਸਾਰਾ ਵਿਹੜਾ ਅਸੀਂ ਇਸੇ ਦੀ ਸਾਥ ਦੇਵਾਂਗੇ, ਹੋਰ ਕਿਸੇ ਦਾ ਸਾਥ ਨਹੀਂ ਦਿੰਦੇ। ਉਹ ਦੂਜੇ ਬੰਦੇ ਦਾ ਸਾਥ ਨਹੀਂ ਦਿੰਦੇ ਜਿਹੜਾ ਕੋਈ ਇਹਦੇ ਉੱਤੋਂ ਦੀ ਹੋ ਕੇ ਭਰੂਗਾ।
ਉਹ ਹੁਣ ਬੋਲ
ਜੇ ਹੁਣ ਬੋਲ ਕੋਈ ਨਹੀਂ ਬੋਲਣਾ।
ਭਰੇ ਜਾਂ
ਪਰੇ ਨਾ ਪਰੇ ਸਾਨੂੰ ਕੋਈ। ਬਸ ਠੀਕ ਹੈ।
ਚੰਗੇ ਕੰਮ ਹੋਣੇ ਚਾਹੀਦੇ ਆ, ਕਿਸੇ ਪਾਰਟੀ 'ਚ ਚੰਗੇ ਕੰਮ ਕਰੋ, ਵਿਕਾਸ ਕਰੋ।
ਹੋਰ ਚਾਚਾ ਬੋਲਣਾ।
ਇੱਕ ਤੁਹਾਨੂੰ ਹੋਰ ਦੱਸਦੇ ਆ, ਵਿਹੜੇ ਨਾਲ ਖੜਨਾ ਪਊਗਾ, ਹੋਰ ਕਿਸੇ ਪਾਰਟੀ ਦੇ ਸੰਬੰਧ ਨਾਲ ਕੋਈ ਗੱਲਬਾਤ ਨਹੀਂ
ਉੱਚੀ ਬੋਲੀ ਮਾੜਾ। ਇੱਕ ਇੱਕ ਰਾ- ਅਹ ਰਾਜੂ ਐ ਬੋਲ ਕੇ ਦੱਸ ਭਈ ਸਾਰੇ ਵਿਹੜੇ ਦਾ ਕੰਮ ਸਾਰੇ ਹਰ ਇੱਕ ਦੇ ਘਰ ਦਾ
ਇੱਕ ਦੇ ਨਾਲ ਜਾਣਾ, ਸਾਰਿਆਂ ਨਾਲ ਤੁਰਾਂਗੇ, ਸਾਰਿਆਂ ਨਾਲ, ਜਿੱਥੇ ਕਹੋਗੇ ਉੱਥੇ ਹੀ ਖੜਾਂਗੇ।
ਪਾਰਟੀ ਪਾਰਟੀ ਪੂਰੀ ਹੋਵੇ, ਇਹ ਪਰ ਆਪਣੇ ਦਾ ਆਪਣੇ ਪਿੰਡ ਦਾ।
ਪਾਰਟੀ ਵੱਲੋਂ ਕਿਸੇ ਵੱਲੋਂ ਨਹੀਂ।
ਅਸੀਂ ਕਿਸੇ ਪਾਰਟੀ ਵੱਲੋਂ ਨਹੀਂ, ਕਿਸੇ ਨਾਲ ਨਹੀਂ ਸਪੋਰਟ, ਸਾਨੂੰ ਵਿਹੜੇ ਦੀ ਸਪੋਰਟ ਆ, ਵਿਹੜੇ ਨਾਲ ਖੜਾਂਗੇ।
ਕਿਆ ਵੀ ਅੱਜ ਤੇਰੇ ਸਾਰੇ
ਜਗਾਰਾ ਬਣਾ ਇੱਛਾ ਚਾਚਾ ਤੂੰ ਕਰ।
ਬੋਲੇ ਸੋ ਨਿਹਾਲ।